ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਸਾਰੇ ਵਧੀਆ ਹੋਵੋਗੇ। ਤੇ ਵੀਰੇ ਆਪਣੇ ਆਲੂ ਨੂੰ ਸਾਰੇ ਨੂੰ ਤਕਰੀਬਨ ਪਾਣੀ ਆਪਾਂ ਲਾਉਣ ਲੱਗੇ ਆ ਹੁਣ, ਤੇ ਲੱਗ ਵੀ ਗਿਆ ਵੀਰੇ। ਤੇ ਵੀਡੀਓ ਆਪਾਂ ਤੋਂ ਹੋ ਗਈਆਂ ਬਾਈ ਲੇਟ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਚੱਲਦੇ ਸੀਗੇ। ਬਾਕੀ ਸਪਰੇਅ ਰਿਓ ਵਾਲਾ ਪ੍ਰੋਸੈਸ ਵੀ ਵੀਰੇ ਚੱਲੀ ਜਾਂਦਾ ਵਾ, ਬੰਦਾ ਆਪਣਾ ਸਪਰੇਅ ਵੀ ਕਰੀ ਜਾਂਦਾ। ਤੇ ਹੁਣ ਆਪਾਂ ਵਲੌਗ ਬਾਈ ਕੰਟੀਨਿਊ ਪਾਇਆ ਕਰਾਂਗੇ। ਵਲੌਗ ਬਣੇ ਪਏ ਸੀ ਬਾਈ, ਬਸ ਟਾਈਮ ਹੀ ਨਹੀਂ ਲੱਗਿਆ ਹੈਗਾ ਐਡਿਟ ਕਰਨ ਦਾ। ਤੇ ਬਾਅਦ ਦਿਖਾਉਂਦੇ ਆ ਵੀਰੇ ਫਿਰ ਤੁਹਾਨੂੰ, ਜੁੜੇ ਰਹੋ ਬਾਈ ਵੀਡੀਓ ਨਾਲ। ਲਓ ਵੀਰੇ, ਇੱਧਰ ਬੰਦੇ ਆਪਣੇ ਬਾਈ ਯੂਰੀਆ ਮਾਰਨ ਲੱਗੇ ਆ। ਪਹਿਲੀ ਵਾਰ ਯੂਰੀਆ ਬਾਈ ਇੱਕਣ ਆਪਾਂ ਕੱਲੀ ਕੱਲੀ ਖਾਲੀ ਦੇ ਵਿੱਚ ਇੱਕਣ ਪੋਰ ਕੇ ਪਾ ਦਈਦਾ ਵਾ। ਪਹਿਲਾ ਯੂਰੀਆ ਯਾਨੀ ਕਿ ਇੱਕ ਨਹੀਂ ਲਾਈਦਾ ਵਾ, ਉਦੋਂ ਬਾਅਦ ਤਾਂ ਚੱਲ ਛਿੱਟੇ ਨਾਲ ਵੱਜਣ ਲੱਗ ਜਾਂਦਾ ਵਾ ਯੂਰੀਆ, ਬੇਲ ਵੱਡੀ ਹੋ ਜਾਂਦੀ ਆ। ਪਹਿਲਾ ਯੂਰੀਆ ਬਾਈ ਇੱਕ ਨਹੀਂ ਲਾਉਣਾ ਚਾਹੀਦਾ ਵਾ। ਉਹ ਪਰਲੇ ਚ ਪਾਤਾ ਹੈ? ਠੀਕ ਆ। ਉਹ ਪਰਲੇ ਦੋ ਕਿੱਲਿਆਂ 'ਚ ਵੀਰੇ ਇਹਨਾਂ ਨੇ ਪਾਤਾ, ਸਵੇਰ ਦੇ ਲੱਗੇ ਹੋਏ ਆ। ਤੇ ਆਹ ਦੋ ਕਿੱਲਿਆਂ 'ਚ ਲੱਗੇ ਹੋਏ ਆ, ਇਹ 'ਚ ਪਾ ਕੇ ਫਿਰ ਉਹ ਪਰਲੇ 'ਚ ਪਾਉਣਗੇ। ਐਨ ਵਧੀਆ ਵੀਰੇ, ਆਲੂ ਨੇ ਜਰਮੀਨੇਸ਼ਨ ਬਹੁਤ ਵਧੀਆ ਕੀਤੀ ਆ, ਕਰੋ ਚੈੱਕ। ਲੋ ਵੀਰੇ, ਇੱਧਰ ਆਪਣੇ ਬੰਦੇ ਆ ਇਹ 'ਚ ਲੱਗੇ ਬਾਈ ਯੂਰੀਆ ਮਾਰਨਾ, ਉਹ ਪਰ ਇਹਨਾਂ ਨੇ ਚਾਰ ਕਿੱਲਿਆਂ 'ਚ ਮਾਰਤਾ, ਇਹ ਜਿੱਧਰ ਆ ਸਵਾ ਕਿੱਲੇ 'ਚ ਲੱਗੇ। ਬਾਈ 'ਚ ਮਾਰ ਕੇ ਉਹ ਪਰੇ ਤਿੰਨ ਕਿੱਲਿਆਂ ਵਾਲੇ ਘੇਰੇ 'ਚ ਫਿਰ ਮਾਰਨਗੇ ਇਹ ਤੋਂ ਬਾਅਦ 'ਚ। ਦਿਖਾਉਣੇ ਆ ਤੁਹਾਨੂੰ ਬਾਕੀ ਕਿੰਨਾ ਕੁ ਨਿਬੇੜਦੇ ਆ ਕੰਮ। ਚਲੋ ਲੋ ਵੀਰੇ, ਰਿਓ ਬੰਦਿਆਂ ਨੇ ਆਪਣੇ ਨੇ ਬਾਈ ਪਾਤਾ ਆ, ਤਿੰਨ ਕਿੱਲਿਆਂ 'ਚ ਵੀ ਪਾਤਾ, ਉਹਨਾਂ 'ਚ ਉਦਣੇ ਪਤਾ ਹੀ ਉਹ ਪਰੇ ਚਾਰ ਕਿੱਲਿਆਂ 'ਚ, ਤੇ ਬਾਕੀ ਇੱਧਰ ਆ ਸਵਾ ਕਿੱਲੇ 'ਚ ਵੀ ਉਹ ਪਾਤਾ। ਤੇ ਦੇਖੋ ਵੀਰੇ, ਆਹ ਦੇ ਪਾਣੀ ਲੱਗਣ ਤੋਂ ਬਾਅਦ ਆਲੂ ਦੇਖੋ ਕਿੰਨਾ ਵਧੀਆ ਹਰਾ ਹੋ ਰਿਹਾ ਵਾ ਐਨ ਪੂਰੀਆਂ ਬਾਈ। ਹੁਣ ਤਾਂ ਵੱਟਾਂ ਭਰਨ ਲੱਗ ਗਿਆ। ਨਾਲ ਦੀ ਨਾਲ ਤੁਹਾਨੂੰ ਅਪਡੇਟ ਆਪਾਂ ਸਾਰੀ ਦੇਈ ਜਾਇਆ ਕਰਾਂਗੇ। ਤੇ ਇੱਧਰ ਬਾਕੀ ਬੰਦਾ ਆਪਣਾ ਬਾਈ ਸਪਰੇਅ ਵੀ ਕਰ ਰਿਹਾ ਵਾ। ਇਹ ਜਿਵੇਂ ਆਲੂ ਪਹਿਲੀ ਵਾਰ ਲੱਗਿਆ ਸੀ ਤਾਂ ਦੇ ਕੱਖ ਹੁੰਦੇ ਹੀ ਲਾਜ਼ਮੀ ਹੁੰਦੇ ਹੁੰਦੇ ਆ। ਸਨਕੋਰ ਦਵਾਈ ਵੀਰੇ ਕਰ ਰਿਹਾ ਵਾ ਸਨਕੋਰ। ਤੇ ਪਰ ਇਹਨੇ ਉਹ ਚਾਰ ਆਪਣੇ ਚਾਰ ਨਹੀਂ, ਉਹ ਚ ਦੋ ਕਿੱਲਿਆਂ 'ਚ ਵੀਰੇ ਕੀਤੀ ਆ, ਉਹ 'ਚ ਹੀ ਕਰਨ ਵਾਲੀ ਸੀ, ਤੇ ਇੱਕ ਇਹ 'ਚ ਕਰਨ ਵਾਲੀ ਆ, ਤੇ ਇੱਕ ਉਹ ਮੂਹਰਲੇ ਚਾਰ ਕਿੱਲਿਆਂ 'ਚ ਕਰਨੀ ਆ ਵੀਰੇ। ਤੇ ਬਾਈ 'ਚ ਰਹਿ ਗਈ ਇਹਦੀ ਥੋੜੀ, ਕੱਲ ਦਾ ਕਰਦਾ ਵਾ, ਕੱਲ ਅਸੀਂ ਉੱਧਰ ਪਾਣੀ ਪੂਣੀ ਲਾਉਂਦੇ ਸੀਗੇ। ਤੇ ਬਾਕੀ ਰਿਓ ਵੀ ਇਹਨਾਂ ਦਾ ਪੈ ਗਿਆ ਵੀਰੇ ਉੱਧਰ, ਉਹ ਪਰੇ ਸਵਾ ਕਿੱਲੇ 'ਚ ਵੀ ਪੈ ਗਿਆ, ਇਹ 'ਚ ਵੀ ਪੈ ਗਿਆ ਤਿੰਨ ਕਿੱਲਿਆਂ 'ਚ, ਉਹ ਚਾਰ 'ਚ ਵੀ ਪੈ ਗਿਆ, ਇਹ 'ਚ ਵੀ ਪੈ ਗਿਆ। ਰਿਓ ਰਹਿ ਗਿਆ ਹੁਣ ਇਹਨਾਂ ਦਾ ਉਹ ਪਰੇ ਉੱਧਰ ਚਾਰ ਕਿੱਲਿਆਂ 'ਚ ਉਹਨਾਂ 'ਚ ਰਹਿ ਗਿਆ, ਤੇ ਉਹ ਪਰੇ ਢਾਈ ਕਿੱਲਿਆਂ 'ਚ ਪਾਉਂਦੇ ਆ, ਤੇ ਢਾਈ ਇੱਕ ਹੋਰ ਰਹਿ ਗਏ। ਯਾਨੀ ਕਿ ਕੱਲ ਕੁੱਲ ਤੱਕ ਲਵੇ ਕਰ ਦੇਣਗੇ। ਚੱਲ ਪਾਣੀ ਲੱਗ ਗਿਆ ਵੀਰੇ ਆਪਣਾ ਸਾਰਾ, ਪਰਲੀ ਮੋਟਰ ਤੇ ਵੀ ਲਾਏ ਆ ਆਪਾਂ ਖੰਡੂਰ ਵਾਲੀ ਤੇ ਬਾਈ ਸਾਰਾ।
ਜਾਲੀ ਦੇ ਵੀ ਲੱਗ ਗਿਆ। ਇਹ ਤੋਂ ਬਾਅਦ ਚੱਲ ਇੱਥੇ ਕਰਕੇ ਫਿਰ ਉੱਥੇ ਰਿਓ ਪਾਉਣਗੇ, ਐਂ ਬਾਅਦ ਚੱਲੀ ਜਾਣਾ ਵੀਰੇ। ਸਾਰੇ ਆਲੂਆਂ ਨੂੰ ਪਹਿਲਾਂ ਰਿਓ ਪੈ ਰਿਹਾ ਇਹਦਾ ਵੀਰੇ, ਪਹਿਲਾਂ ਯੂਰੀਆ ਹੋਰ ਕੀ ਪਾਉਂਦੇ ਆ ਜਿਵੇਂ ਤੁਹਾਨੂੰ ਦਿਖਾਇਆ ਆਪਾਂ ਪਹਿਲਾਂ। ਤੇ ਆਹ ਆਪਣਾ ਹੈਗਾ ਬਾਈ ਇਕਵੰਜਾ ਦਿੱਤੀ ਆਲੂ ਆ, ਨਵਾਂ ਬੀਜ ਆ। ਤੇ ਕਰੋ ਚੈੱਕ ਕਿੰਨਾ ਵਧੀਆ ਹਰਾ ਹੋਇਆ ਵਾ ਵੀਰੇ। ਤੇ ਚੱਲਦੀ ਆ ਸਪਰੇਅ ਵੀ ਨਾਲ। ਚੱਲਦਾ ਬਾਈ ਕੰਮ ਇੱਧਰ ਯੂਰੀਏ ਦਾ। ਬੰਦਾ ਆਪਣਾ ਇੱਧਰ ਚਾਰ ਕਿੱਲਿਆਂ ਵਾਲੇ ਘੇਰੇ 'ਚ ਬਾਈ ਯੂਰੀਆ ਪਾਉਣ ਲੱਗ ਗਿਆ। ਇੱਧਰ ਇਹਨਾਂ ਨੇ ਸਾਰਿਆਂ 'ਚ ਬਾਕੀ ਯੂਰੀਆ ਵੀਰੇ ਪੈ ਗਿਆ ਆਪਣਾ, ਇੱਧਰ ਵੀ ਸਾਰਾ ਹੀ। ਬਾਕੀ ਇੱਧਰ ਸਪਰੇਅ ਵੀ ਨਾਲ ਚੱਲੀ ਜਾਂਦੀ ਹੈ ਬਾਈ। ਤੇ ਬਾਕੀ ਇੱਧਰ ਆਲੂ ਦੀ ਬਾਈ ਜਰਮੀਨੇਸ਼ਨ ਦੇਖੋ ਬਹੁਤ ਵਧੀਆ ਕੀਤੀ ਆ। ਹੁਣ ਦੇਖ ਲਓ ਪਾਣੀ ਲੱਗੇ ਤੋਂ ਬਾਅਦ ਦੇਖ ਲਓ ਕਿੰਨਾ ਫਰਕ ਪੈ ਗਿਆ ਵੀਰੇ, ਐਨ ਹਰੇ ਹਰੇ ਚਮਕਣ ਲੱਗ ਗਏ ਬਾਈ ਸਾਰੇ। ਆਹ ਦੇਖ ਲੈ, ਦੇਖ ਲਓ ਆਹ ਵਾਲਾ ਆਲੂ ਥੋੜਾ ਲੇਟ ਲੱਗਿਆ ਹੋਇਆ ਵੀਰੇ ਆਪਣਾ, ਇਹ ਵੀ ਬਾਹਰ ਨਿਕਲਣ ਲੱਗ ਗਿਆ। ਬਾਕੀ ਤੁਹਾਨੂੰ ਦਿਖਾਵਾਂਗੇ ਹੁਣ ਯੂਰੀਆ ਪੈ ਤੋਂ ਬਾਅਦ ਵੀ ਦੀ ਕੰਡੀਸ਼ਨ, ਜੁੜੇ ਰਹੋ ਵੀਰੇ। ਲਓ ਵੀਰੇ ਇੱਧਰਲੇ ਆਲੂ ਤੇ ਵੀ ਅੱਜ ਚੱਲਦੀ ਆ ਬਾਈ ਸਪਰੇਅ। ਬਹੁਤ ਵਧੀਆ ਹਰਾ ਹੋ ਗਿਆ ਵੀਰੇ ਆਲੂ ਹੁਣ, ਪਾਣੀ ਲੱਗੇ ਤੋਂ ਬਾਅਦ ਦੇਖ ਲਓ ਕਿੰਨਾ ਫਰਕ ਪੈ ਗਿਆ, ਐਨ ਇੱਕ ਸਾਰ ਬਾਈ ਖੜਾ ਸਾਰਾ। ਤੇ ਇੱਧਰ ਆਪਣਾ ਵੀਰੇ ਦੂਜਾ ਬੰਦਾ ਇਹ ਕੱਖਾਂ ਵਾਲੀ ਕਰ ਰਿਹਾ ਵਾ, ਇਹ ਕੱਖਾਂ ਵਾਲੀ ਸਪਰੇਅ ਕਰ ਰਿਹਾ ਵਾ ਹੱਥ ਵਾਲੇ ਪੰਪ ਨਾਲ। ਉਧਰ ਆਲੂ ਵੀ ਵੀਰੇ ਪੂਰਾ ਵਧੀਆ ਨਿਕਲਿਆ ਉਹਦੇ ਸਾਹਮਣੇ ਵਾਲਾ ਵੀ, ਤੇ ਉਧਰ ਪਰੇ ਕੱਖਾਂ ਵਾਲੀ ਕਰ ਰਿਹਾ ਵਾ। ਕਰੋ ਚੈੱਕ ਵੀਰੇ। ਲੋ ਵੀਰੇ ਇੱਧਰਲੇ ਖੇਤ 'ਚ ਬੰਦਾ ਲੱਗਿਆ ਹੋਇਆ ਬਾਈ ਸਪਰੇਅ ਕਰਨ ਹੁਣ। ਪਰੇ ਇੱਧਰ ਪਰਲੀ ਤੇ ਇਹਨੇ ਪਰੇ ਉਧਰ ਕਰਤੀ, ਉਹ ਸਾਹਮਣੇ ਵਾਲਿਆਂ ਤੇ ਵੀ ਵੀਰੇ ਕਰਤੀ, ਉਹ ਵੀ ਆਲੂ ਤੁਹਾਨੂੰ ਦਿਖਾਉਣੇ ਆ ਬਾਈ। ਉਦੋਂ ਇੱਕ ਪਾਣੀ ਲੱਗ ਗਿਆ, ਉਦੋਂ ਬਾਅਦ ਦੇਖ ਲਓ ਇੱਕ ਯੂਰੀਆ ਲੱਗ ਗਿਆ, ਬਾਕੀ ਸਪਰੇਅ ਹੋ ਗਈ। ਤੇ ਆਲੂ ਬਾਈ ਬਹੁਤ ਵਧੀਆ ਯਾਨੀ ਕਿ ਉੱਠ ਰਿਹਾ ਵਾ, ਬਹੁਤ ਵਧੀਆ ਮੱਲਿਆ ਵਾ ਆਲੂ।
ਚਾਚਾ ਵੀ ਉੱਠਿਆ ਅੱਜ, ਅਰੇ ਚਾਚਾ ਵੀ ਉੱਠਿਆ ਆ।
ਬਾਕੀ ਇੱਧਰ ਜਾ ਚਾਚਾ ਵੀ ਆਇਆ ਹੋਇਆ ਵਾ ਆਲੂ ਦਾ ਜਾਇਜ਼ਾ ਕਰਨ, ਕਹਿੰਦਾ ਕਿਵੇਂ ਆ ਵਧੀਆ ਨਿਕਲਿਆ। ਤੇ ਬਾਕੀ ਵੀਰੇ ਇੱਧਰ ਆ ਵੀ ਆਲੂ ਆਪਣਾ ਬਾਈ ਨਿਕਲਣ ਲੱਗ ਗਿਆ। ਇਹ ਤਾਂ ਇਦੋਂ ਹਨਾ ਕਈ ਦਿਨ ਬਾਅਦ ਦਾ ਵਾ, ਜਿਵੇਂ ਕਹਿ ਲਓ ਆਹ ਬੀਜ ਕੇ ਉਦੋਂ ਬਾਅਦ ਉਹ ਪਰਲੇ ਖੱਤੇ ਬੀਜੇ ਸੀਗੇ, ਫੇਰ ਆਹ ਬੀਜਿਆ ਸੀ, ਇਹ ਵੀ ਵਧੀਆ ਦੇਖ ਲਓ ਨਿਕਲਣ ਲੱਗ ਗਿਆ ਵੀਰੇ ਆਲੂ।
ਚਾਚਾ ਵੀ ਉੱਠ ਕੇ ਆ ਗਿਆ ਅੱਜ।
ਇੱਕ ਪਾਣੀ ਲੱਗ ਗਿਆ, ਯੂਰੀਆ ਲੱਗ ਗਿਆ। ਰਾਜੂ ਇਹਨੂੰ ਵੀ ਯੂਰੀਆ ਸਾਰੇ ਨੂੰ ਲੱਗ ਗਿਆ ਆਪਣਾ ਹਨਾ,
हाँ, यूरिया सारे लोग उसमें बच रहा चार किले पे।
ਉਹ ਚਾਰ ਕਿੱਲਿਆਂ 'ਚ ਰਹਿੰਦਾ ਇਕੱਲਾ ਵੀਰੇ। ਤੇ ਸਪਰੇਅ ਹੁਣ ਤੇਰੀ ਆ ਕਿੰਨਿਆਂ 'ਚ ਹੋ ਗਈ? ਉਹ ਪਰੇ ਚਾਰ ਕਿੱਲੇ, ਉਹ ਚਾਰ ਕਿੱਲਿਆਂ 'ਚ ਕਰਤੀ।
ये सारे में हो गया, ये खाली एक फांट रहा। हाँ, चार किले पे हो गया, तीन किले पे।
ਨਵੇੜ ਤਾਂ ਸਾਰਾ ਉਹ।
हाँ
ਬਾ ਠੀਕ ਆ। ਇਹ ਇਹ 'ਚ ਤਾਂ ਹਜੇ ਲੱਗਿਆ ਹੀ ਆ।
हाँ, इसमें एक गेड़ है बस।
ਠੀਕ ਆ, ਇਹ ਤਾਂ ਹਜੇ ਵੀਰੇ ਲੱਗਿਆ ਹੀ ਆ ਬੰਦਾ ਆਪਣਾ।
ਇਹ ਕਿਹੜਾ ਰਹਿੰਦਾ?
ਬਾਕੀ ਉਹ ਪਰੇ ਇਹਨੇ ਸਵਾ ਕਿੱਲੇ 'ਚ ਕਰਤੀ ਸੀ ਬਾਈ, ਪਹਿਲਾਂ ਤੁਹਾਨੂੰ ਦਿਖਾਇਆ ਸੀ। ਬਾਕੀ ਚਲੋ ਜਿੰਨਾ ਨਿਬੜੂ, ਬਾਕੀ ਇਹ ਤੋਂ ਬਾਅਦ 'ਚ ਫੇਰ ਕੱਲ੍ਹ ਨੂੰ ਕਰ ਦੂ ਇਹ ਤੇ, ਬਾਕੀ ਉਹ ਪਰਲੇ ਤੇ ਕਰ ਦੂ।
ਉਹ ਵੀ ਦਿਖਾਉਣੇ ਤੁਹਾਨੂੰ ਵੀਰੇ। ਇਹ ਆਪਣੇ ਵੀਰੇ ਦੇਖ ਲਓ ਇੱਕ ਇੱਕ ਦਿਨ ਦਾ ਹੀ ਯਾਨੀ ਕਿ ਕਹਿੰਦੇ ਵੀ ਬਹੁਤ ਫਰਕ ਪੈ ਜਾਂਦਾ ਆਲੂ ਦਾ ਬਿਜਾਈ ਦਾ, ਵੀ ਜਿਵੇਂ ਇੱਕ ਇੱਕ ਦਿਨ ਜਿਹੜਾ ਬਾਅਦ ਦਾ ਆਲੂ ਆ ਵੀ ਬਹੁਤ ਫਰਕ ਪੈਂਦਾ। ਉਹ ਪਰਲੇ ਆਲੂ ਤੁਹਾਨੂੰ ਉਹ ਵੀ ਦਿਖਾਉਣੇ ਆ, ਉਹ ਜਿਵੇਂ ਪਰਲਾ ਆਪਾਂ ਦੋ ਕਿੱਲੇ ਪਹਿਲੇ ਦਿਨ ਬੀਜਿਆ, ਫਿਰ ਅਗਲੇ ਦਿਨ ਉਹ ਦੋ ਬੀਜੇ ਸੀ। ਤੇ ਇਹਨੂੰ ਵੀਰੇ ਲਾਗੇ ਸੀ ਜਿਵੇਂ ਆਹ ਆਹ ਖੱਤਾ ਤਿੰਨ ਕਿੱਲਿਆਂ ਦੀ ਤੇ ਸਵਾ ਕਿੱਲਾ ਸੀਗਾ। ਇਹ ਚੌਥਾ ਖੱਤਾ ਦੇਖ ਲਓ ਪਹਿਲਾਂ ਬੀਜਤਾ ਸੀ ਆਪਾਂ, ਉਦੋਂ ਅਗਲੇ ਦਿਨ ਸਵਾ ਕਿੱਲਾ ਹੀ ਬੀਜਿਆ ਸੀ, ਬੀਜ ਤਿਆਰ ਨਹੀਂ ਸੀ ਬੰਦਿਆਂ ਕੋਲੇ, ਮੂਹਰੇ ਵੱਢਿਆ ਨਹੀਂ ਸੀ ਇਹ। ਫਿਰ ਉਦੋਂ ਅਗਲੇ ਦਿਨ ਵੀਰੇ ਬਾਕੀ ਅੱਧਾ ਖੱਤਾ ਬੀਜਿਆ ਸੀ। ਦੇਖ ਲਓ ਉਹ ਪਰਲਾ ਅੱਧਾ ਦੇਖ ਲਓ ਆ ਕਿੰਨੀ ਉਧਰ ਉਹ ਦੇਖ ਲਓ ਬੇਲ ਚਮਕ ਰਹੀ ਆ, ਤੁਹਾਨੂੰ ਦਿਖਾਉਣੇ ਆ ਉਹ ਵੀ ਜਾ ਕੇ। ਤੇ ਆਹ ਦੇਖ ਲਓ ਜਿਵੇਂ ਇਹ ਬੀਜ ਕੇ ਫਿਰ ਵੀਰੇ ਇਹ ਤੋਂ ਬਾਅਦ ਆਹ ਖੇਤ ਬੀਜਿਆ ਸੀ, ਇਹਦਾ ਤੇ ਦੇਖ ਲਓ ਕਿੰਨਾ ਫਰਕ ਆ। ਦੇਖ ਲਓ ਇੱਧਰ ਬੇਲਾਂ ਕਿੰਨੀਆਂ ਭਰੇ ਆਈਆਂ ਤੇ ਇਹਦਾ ਦੇਖ ਲਓ ਕਿੰਨਾ ਫਰਕ ਆ। ਇਹ ਤੋਂ ਬਾਅਦ ਜੋ ਪਰਲਾ ਬੀਜਿਆ ਸੀ ਉਹਦਾ ਦੇਖ ਲਓ, ਉਹ ਵੀ ਹਜੇ ਹੁਣ ਯਾਨੀ ਕਿ ਥੋੜ੍ਹਾ ਥੋੜ੍ਹਾ ਨਿਕਲਣ ਲੱਗਿਆ ਵਾ। ਆਹ ਤਕਰੀਬਨ ਸਾਰਾ ਇਹ ਵੀ ਬਾਹਰ ਨਿਕਲ ਹੀ ਆਇਆ, ਹੌਲੀ ਹੌਲੀ ਨਿਕਲੀ ਜਾਂਦਾ। ਚਲੋ ਹੋਰ ਦੋ ਦਿਨਾਂ ਨੂੰ ਪੂਰੀਆਂ ਵੱਟਾਂ ਭਰ ਜਾਣਗੀਆਂ, ਦੋ ਤਿੰਨ ਦਿਨਾਂ ਤੱਕ ਪੂਰਾ ਨਿਕਲ ਆਊ, ਦਿਖਾਵਾਂਗੇ ਤੁਹਾਨੂੰ ਉਦੋਂ ਬਾਅਦ 'ਚ ਵੀ। ਆਹ ਇਹਦੇ ਵਾਂਗੂ ਪੂਰਾ ਨਿਕਲ ਆਉਣਾ। ਇਹ ਤੇ ਸਪਰੇਅ ਬਾਕੀ ਚੱਲਦੀ ਹੈ ਵੀਰੇ ਆਪਣੀ। ਉਹ ਪਰੇ ਸਵਾ ਕਿੱਲਾ ਵੀਰੇ, ਉਹ ਵੀ ਤੁਹਾਨੂੰ ਦਿਖਾਉਣੇ ਆ ਉਹ ਕਿਵੇਂ ਆ ਪੋਜੀਸ਼ਨ। ਇਹ ਵਾਲਾ ਵੀਰੇ ਆਪਣੇ ਜਿਵੇਂ ਆਹ ਬੀਜ ਕੇ ਹੈ ਨਾ, ਇਹ ਤੋਂ ਬਾਅਦ 'ਚ ਅਗਲੇ ਦਿਨ ਇਹ ਬੀਜਿਆ ਸੀਗਾ ਇੱਕ ਇੱਕ ਉਹ ਮੂਹਰੇ ਢਾਈ ਕਿੱਲੇ ਬੀਜੇ ਸੀ ਇਹ ਤੋਂ ਬਾਅਦ 'ਚ ਵੀਰੇ। ਇਹ ਵੀ ਦੇਖ ਲਓ ਹਜੇ ਆਹ ਥੋੜ੍ਹਾ ਥੋੜ੍ਹਾ ਨਿਕਲ ਰਿਹਾ ਵਾ, ਜਿਵੇਂ ਆਹ ਦੇਖ ਲਓ ਇੱਕ ਦਿਨ ਪਹਿਲਾਂ ਦਾ ਵਾ, ਇਹ ਥੋੜ੍ਹਾ ਵੱਧ ਨਿਕਲ ਗਿਆ ਨਿਕਲਿਆ। ਇਹ ਵੀ ਵਾ ਨਿਕਲਣ ਲੱਗ ਗਿਆ ਵੀਰੇ ਆਲੂ, ਵਧੀਆ ਵਧੀਆ ਜਰਮੀਨੇਸ਼ਨ ਕਰਨ ਲੱਗ ਗਿਆ। ਤੇ ਆਹ ਚਲੋ ਹੋ ਗਿਆ ਵਧੀਆ। ਇਹ ਵੀ ਪਾਣੀ ਲੱਗੇ ਤੋਂ ਬਾਅਦ ਹੀ ਵੀਰੇ ਫਰਕ ਪਿਆ ਵਾ ਅਸਲ ਵਿੱਚ ਆਲੂ ਦਾ, ਪਾਣੀ ਤੋਂ ਬਾਅਦ ਜਾਣੀ ਕਿ ਬਹੁਤ ਫਰਕ ਪੈ ਗਿਆ। ਆਹ ਵੀ ਬਸ ਹੁਣ ਇਹਤੇ ਵੀ ਯੂਰੀਆ ਜਾਰੀਆ ਲੱਗ ਗਿਆ, ਹੁਣ ਸਪਰੇਅ ਚੱਲ ਉਹ ਤੇ ਹੋ ਜਾਊਗੀ, ਇਹ ਤੇ ਵੀ ਹੌਲੀ ਹੌਲੀ ਹੋ ਜੂ ਬਾਕੀ, ਜਾਨ ਥੋੜ੍ਹਾ ਨਾਲੇ ਨਿਕਲ ਆਊਗਾ। ਕੱਲ੍ਹ ਨੂੰ ਇਹਦੇ ਨਿਬੜ ਜੂ ਇਹਦਾ ਬੰਦੇ ਦਾ ਮਾੜਾ ਮੋਟਾ, ਉਹਦੇ ਜੇ ਹੋਊ ਟਾਈਮ ਉਹ ਤੇ ਵੀ ਕਰ ਦੂ ਨਾਲ। ਤੇ ਇਹ ਵੀ ਵੀਰੇ ਵਧੀਆ ਜਰਮੀਨੇਸ਼ਨ ਕਰਨ ਲੱਗ ਗਿਆ ਆਲੂ। ਬਸ ਦੋ ਚਾਰ ਦਿਨਾਂ ਤੱਕ ਦੇਖੋ ਐਨ ਵੱਟਾਂ ਭਰੇ ਆਉਣੀਆਂ ਨੇ, ਤੁਹਾਨੂੰ ਦਿਖਾਵਾਂਗੇ ਬਾਕੀ ਵੀਰੇ। ਜਿਵੇਂ ਹੁਣ ਦੇਖ ਲਓ, ਫਿਰ ਤੁਹਾਨੂੰ ਦਿਖਾਉਣੇ ਆ ਬਾਈ ਤਿੰਨ ਚਾਰ ਦਿਨਾਂ ਬਾਅਦ ਵਧੀਆ ਨਿਕਲੇ। ਤੇ ਆ ਸਾਰੇ ਖੱਤੇ ਵਧੀਆ ਤਿੰਨ ਚਾਰ ਦਿਨਾਂ ਤੱਕ ਦੇਖੋ ਐਨ ਭਰ ਜਣੀਆਂ ਨੇ ਵੱਟਾਂ, ਜਿਵੇਂ ਆ ਸਾਹਮਣੇ ਵਾਲੇ ਦੀਆਂ ਖੱਤਿਆਂ ਦੀਆਂ ਭਰੀਆਂ ਵੀਰੇ। ਇੱਕ ਇੱਕ ਦਿਨ ਦਾ ਹੀ ਬਾਈ ਬਹੁਤ ਫਰਕ ਪੈ ਜਾਂਦਾ ਆਲੂ ਦਾ ਤਾਂ ਯਾਨੀ ਕਿ। ਦੇਖ ਲਓ ਆਹ ਜਿਵੇਂ ਇੱਕ ਦਿਨ ਇਹਨਾਂ ਤੋਂ ਪਹਿਲਾਂ ਲੱਗਿਆ ਹੋਇਆ ਵਾ, ਦੇਖ ਲਓ ਕਿੰਨਾ ਫਰਕ ਆ। ਤੇ ਉਹ 'ਚ ਵੀ ਆਪਣੇ ਉਹ ਜਿਹੜਾ ਚਾਰ ਕਿੱਲੇ ਆ ਉਹ ਜਮਾਂ ਹੀ ਲਾਸਟ ਵੀਰੇ ਬੀਜੇ ਸੀ, ਉਹ 'ਚ ਹੁਣ ਜਮਾਂ ਹੀ ਥੋੜ੍ਹਾ ਥੋੜ੍ਹਾ ਨਿਕਲਣ ਲੱਗਿਆ ਵਾ। ਬਾਕੀ ਤੁਹਾਨੂੰ ਜੁੜੇ ਰਿਹਾ ਕਰੋ ਬਾਈ ਵੀਡੀਓ ਨਾਲ, ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ। ਤੁਹਾਨੂੰ ਸਾਰਾ ਆਪਾਂ ਪ੍ਰੋਸੈਸ ਇੱਦਾਂ ਹੀ ਗਾਹਾਂ ਸਾਰਾ ਜਿਹੜੀ ਵੀ ਸਪਰੇਅ ਕਿੰਨੀਆਂ ਸਪਰੇਆਂ ਆ ਰਿਹਾ ਉਹ ਸਾਰਾ ਦੱਸਦੇ ਰਵਾਂਗੇ। ਹੁਣ ਤੱਕ ਇਹ 'ਚ ਬਸ ਇੱਕ ਯੂਰੀਆ ਪਿਆ ਵਾ ਤੇ ਬਾਕੀ ਆਪਣਾ ਸਪਰੇਅ ਹੋ ਗਈ ਇੱਕ ਵੀਰੇ, ਇਹ ਹੋ ਗਈ ਕੱਖਾਂ ਵਾਲੀ, ਇਹ 'ਚ ਆਲੂ ਲੱਗਿਆ ਸੀ ਪਹਿਲੀ ਵਾਰ ਤਾਂ ਕੱਖਾਂ ਵਾਲੀ ਸਪਰੇਅ ਹੋ ਗਈ। ਤੇ ਹੁਣ ਅੱਜ ਦੂਜੀ ਬਾਕੀ ਸਪਰੇਅ ਚੱਲਦੀ ਆ।
ਉਹੀ ਤਾਕਤ। ਬਾਕੀ ਵੀਰੇ ਆਹ ਦੇਖ ਲਓ, ਉਹ ਜਿਵੇਂ ਅੱਧਾ ਖੇਤ ਨੂੰ ਜਿਹੜਾ ਪਹਿਲਾਂ ਦਿਖਾਇਆ ਇਹਦੇ ਨਾਲ ਤਾਂ ਇਹ ਤਿੰਨ ਕਿੱਲੇ ਆ ਵੀਰੇ। ਉਹ ਯਾਨੀ ਕਿ ਇਹ ਤੋਂ ਇੱਕ ਦਿਨ ਬਾਅਦ ਚੋਂ ਬੀਜਿਆ ਸੀ, ਵੀ ਪਹਿਲਾਂ ਉਹ ਬੀਜਤਾ ਸੀ ਸਵਾ ਕਿੱਲਾ, ਉਦੋਂ ਅਗਲੇ ਦਿਨ ਬੀਜਿਆ ਸੀ। ਦੇਖ ਲਓ ਕਿੰਨਾ ਫਰਕ ਆ ਵੀਰੇ। ਇੱਧਰ ਦੇਖ ਲਓ ਵੱਟਾਂ ਕਿੰਨੀਆਂ ਭਰੀਆਂ ਹੋਈਆਂ ਨੇ, ਉੱਧਰ ਥੋੜ੍ਹੀਆਂ ਘੱਟ ਆ, ਜਾਣੀ ਕਿ ਇੱਦੋਂ ਵੀ ਫਰਕ ਆ, ਜਾਣੀ ਕਿ ਪਤਾ ਲੱਗਦਾ ਵਾ ਵੀਰੇ ਵੀ ਇੱਕ ਦਿਨ ਦਾ ਇੰਨਾ ਫਰਕ ਆ। ਦੇਖ ਲਓ ਇੱਦੋਂ ਹੁਣ ਆਪਾਂ ਇੱਕ ਦਿਨ ਹੋਰ ਤੈਨੂੰ ਪਹਿਲਾਂ ਵਾਲਾ ਆਲੂ ਦਿਖਾਉਂਦੇ ਆ, ਉਹ ਭਰ ਲਾ, ਫਿਰ ਇੱਕ ਉਦੋਂ ਜਮਾਂ ਹੀ ਪਹਿਲਾਂ ਵਾਲਾ ਦਿਖਾਉਂਦੇ ਆ ਵੀ ਉਹਨਾਂ ਦਾ ਕਿੰਨਾ ਫਰਕ ਆ। ਉੱਦਾਂ ਦਾ ਐਨ ਵਧੀਆ ਨਿਕਲਿਆ ਵੀਰੇ। ਇਹ ਸਟਾਨਾ ਆਲੂ ਆ ਬਾਈ ਆਪਣਾ। ਇਹ ਆਪਾਂ ਜੀ ਵਨ ਸੀਗਾ ਵੀਰੇ, ਜੀ ਟੂ ਹੁਣ ਲੱਗਿਆ ਵਾ, ਜੀ ਟੂ ਲੱਗਿਆ ਹੋਇਆ ਵਾ। ਕਿਸੇ ਵੀਰ ਨੂੰ ਵੀ ਵੀ ਚਾਹੀਦਾ ਹੋਇਆ ਵੀ ਵੀ ਦੇ ਦਾਂਗੇ। ਇੱਧਰ ਆਪਣੇ ਆ ਚਾਰ ਕਿੱਲੇ ਆਪਣੇ ਆਪ ਦੇ ਲੱਗੇ ਹੋਏ ਆ ਵੀਰੇ। ਆਹ ਤਾਂ ਚਲੋ ਕੰਪਨੀ ਦਾ ਵਾ, ਉਹ ਵੀ ਜੀ ਟੂ ਆਪਣਾ। ਆਹ ਦੇਖ ਲਓ ਵੀਰੇ, ਫਰਕ ਦਿਖਾਉਂਦੇ ਆ ਤੁਹਾਨੂੰ ਹੁਣ ਆਪਾਂ। ਆਹ ਦੇ ਆਹ ਸਾਈਡਾਂ ਵਾਲੇ ਗੇੜੇ, ਯਾਨੀ ਕਿ ਇਹਦੇ ਵੀਰੇ ਆਪਾਂ ਨਾ ਜਿਵੇਂ ਆਹ ਬੀਜਿਆ ਸੀ, ਇਹ ਤੋਂ ਪਹਿਲਾਂ ਉਹ ਵਾਲਾ ਬੀਜਿਆ, ਉਦੋਂ ਅਗਲੇ ਦਿਨ ਇਹ ਬੀਜਿਆ ਸੀ, ਉਦਣ ਹੀ ਸਾਈਡਾਂ ਵਾਲੇ ਜਿਵੇਂ ਗੇੜੇ ਉਦਣ ਹੀ ਲਾਏ ਸੀ, ਉਦੋਂ ਅਗਲੇ ਦਿਨ ਲਾਏ ਸੀ ਯਾਨੀ ਕਹਿ ਲਓ। ਉਹਦੇ ਕਰਕੇ ਦੇਖ ਲਓ ਵੀਰੇ, ਆਹ ਸਾਈਡਾਂ ਵਾਲਾ ਆਲੂ ਇਹ ਹੁਣ ਜਿਵੇਂ ਕਹਿ ਲਓ ਉਹਦੇ ਪਰਲੀਆਂ 'ਚ ਉੱਥੇ ਮਿੱਟੀ ਥੋੜ੍ਹੀ ਜ਼ਿਆਦੇ ਆ ਤਾਂ ਹੁਣ ਨਿਕਲਣ ਲੱਗਿਆ ਉਹਦੇ। ਤੇ ਇੱਧਰ ਵਾਲੇ ਦਾ ਇਹਦਾ ਦੇਖ ਲਓ ਫਰਕ ਕਿੰਨਾ ਵੀਰੇ, ਇਹ ਇੱਕ ਦਿਨ ਪਹਿਲਾਂ ਦਾ ਵਾ ਇਦੋਂ, ਆ ਇਹਦੇ ਨਾਲ ਇੱਕ ਦਿਨ ਪਹਿਲਾਂ ਦਾ ਵਾ। ਤੇ ਉਹ ਸਭ ਤੋਂ ਪਹਿਲੇ ਦਿਨ ਵਾਲਾ ਵੀਰੇ, ਉਹ ਵੀ ਦਿਖਾਉਣੇ ਤੁਹਾਨੂੰ। ਬਾਕੀ ਆਹ ਕਰੋ ਚੈੱਕ ਵੀਰੇ। ਤੇ ਇਦੋਂ ਆਪਾਂ ਉਹ ਵਾਲਾ ਦਿਖਾਉਣੇ ਤੁਹਾਨੂੰ, ਉਹ ਸਭ ਤੋਂ ਪਹਿਲੇ ਦਿਨ ਵਾਲਾ ਵੀਰੇ। ਕਰੋ ਚੈੱਕ ਬਾਈ, ਦੇਖੋ ਐਨ ਵਧੀਆ ਬਾਈ, ਪੂਰੀਆਂ ਬੇਲਾਂ ਦੇਖ ਲਓ, ਪੂਰੀਆਂ ਭਰਿਆ ਆਈਆਂ। ਕਰੋ ਚੈੱਕ ਵੀਰੇ। ਇਹ ਤੇ ਹੁਣ ਸਪਰੇਅ ਹੋ ਗਈ, ਯੂਰੀਆ ਲੱਗ ਗਿਆ। ਕਰੋ ਚੈੱਕ ਵੀਰੇ। ਇੱਧਰ ਬਾਕੀ ਆਪਣੀ ਸਪਰੇਅ ਵੀਰੇ ਚੱਲਦੀ ਹੈ ਤੇ ਇਹਦੇ ਬੰਦਾ ਇਹ ਤੇ ਹੁਣੀ ਲੱਗਿਆ ਵਾ। ਲਓ ਵੀਰੇ, ਬੰਦਾ ਆਪਣਾ ਬਾਈ ਇੱਧਰ ਲੱਗ ਗਿਆ ਸਪਰੇਅ ਕਰਨ, ਇਹ 'ਚ ਚਾਰ ਕਿੱਲਿਆਂ ਵਾਲੇ ਘੇਰੇ 'ਚ ਵੀਰੇ। ਆ ਚਾਰ ਕਿੱਲਿਆਂ ਵਾਲੇ 'ਚ ਲੱਗ ਗਿਆ, ਪਰ ਇਹਨੇ ਤਿੰਨ ਤੇ ਚਾਰ ਸਵਾ ਚਾਰ ਕਿੱਲਿਆਂ 'ਚ ਕਰਤੀ। ਬਾਕੀ ਚਲੋ ਕਰਦਾ ਵਾ, ਕੱਖਾਂ ਵਾਲੀ ਕਰਦਾ ਵੀਰੇ ਇਹ 'ਚ। ਇਹ ਚਾਲੂ ਪਹਿਲੀ ਵਾਰ ਲੱਗਿਆ ਨਾ, ਬਾਕੀ ਉਧਰ ਕੱਖਾਂ ਵਾਲੀ ਇਹਦੀ ਹੋ ਗਈ ਸੀ, ਇਹ 'ਚ ਕਰਦਾ ਵੀਰੇ ਕੱਖਾਂ ਵਾਲੀ। ਆ ਇਹ 'ਚ ਅੱਧਾ ਕੁ ਤਾਂ ਅੱਧੀ ਕੁ ਤਾਂ ਕਰ ਦੂ, ਬਾਕੀ ਚੱਲ ਕੱਲ੍ਹ ਨੂੰ ਕਰ ਦੂਗਾ। ਲਓ ਵੀਰੇ ਕਰੋ ਚੈੱਕ ਬਾਈ। ਮੈਂ ਕਿਹਾ ਬਾਈ ਕੋਠੇ ਤੇ ਮੋਟਰ ਵਾਲੇ ਦੇ ਖੜ ਕੇ ਆਪਾਂ ਵੀਡੀਓ ਬਣਾ ਕੇ ਬਾਈ ਉਹਨਾਂ ਨੂੰ ਦਿਖਾ ਦਈਏ ਸਾਰਾ, ਸਾਰੇ ਆਲੂ ਆਪਣੇ ਬਾਈ। ਇੱਧਰ ਵਾਲਾ ਆਲੂ ਵੀਰੇ ਆ ਵੀ ਪੂਰਾ ਵਧੀਆ ਨਿਕਲਿਆ ਜਾ, ਆ ਵੀ ਪੂਰਾ ਵਧੀਆ ਬਾਈ ਹੋ ਗਿਆ ਹਰਾ। ਤੇ ਉਹ ਸਾਹਮਣੇ ਵਾਲੇ ਸਭ ਤੋਂ ਪਹਿਲਾਂ ਲੱਗੇ ਹੋਏ ਆ ਵੀਰੇ, ਕਰੋ ਚੈੱਕ, ਉਹ ਤਾਂ ਪੂਰੀਆਂ ਖਾਲੀਆਂ ਭਰ ਗਏ ਬਾਈ।
ਕਰੋ ਚੈੱਕ ਵੀਰੇ। ਤੇ ਆਹ ਵਾਲਾ ਇਦੂੰ ਬਾਅਦ ਚ ਲੱਗਿਆ ਸੀ ਵੀਰੇ, ਇਹ ਵੀ ਆ ਦੇਖੋ ਐਨ ਪੂਰਾ ਵਧੀਆ ਨਿਕਲਿਆ ਵੀਰੇ। ਉਹਦੇ ਕਰੋ ਚੈੱਕ, ਐਨ ਸਾਰਾ ਆਲੂ ਬਾਈ ਪੂਰਾ ਵਧੀਆ ਹਰਾ ਹੋਣ ਲੱਗ ਗਿਆ। ਤੇ ਆ ਵੀ ਇਦੂੰ ਬਾਅਦ ਚ ਲੱਗਿਆ ਸੀ, ਇਹ ਸਭ ਤੋਂ ਬਾਅਦ ਚ ਲੱਗਿਆ, ਇਹ ਵੀ ਵਧੀਆ ਦੇ ਹਰਾ ਹੋਣ ਲੱਗ ਗਿਆ। ਉਹ ਪਰਲਾ ਅੱਧਾ ਥੋੜਾ ਕਿੱਲਾ ਕੁ ਬਾਈ ਆ ਖੇਤ ਚ ਰਹਿ ਗਿਆ ਸੀ, ਉਹ ਅਸੀਂ ਥੋੜਾ ਬਾਅਦ ਚੋਂ ਲਾਇਆ ਸੀ, ਉਹ ਵੀ ਬਸ ਹੁਣ ਹਰਾ ਹੋਣ ਲੱਗ ਜੂ। ਉਹ ਸਾਹਮਣੇ ਵਾਲਾ ਇਹ ਵੀ ਬਾਅਦ ਚੋਂ ਲੇਟ ਲੱਗਿਆ ਵਾ ਵੀਰੇ। ਬਾਕੀ ਜੁੜੇ ਰਿਹਾ ਕਰੋ ਬਾਈ ਵੀਡੀਓ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਹਾਨੂੰ ਸਾਰੀ ਅਪਡੇਟ ਆਪਾਂ ਇਦਾਂ ਹੀ ਦਿੰਦੇ ਰਵਾਂਗੇ।